ਨੀਤੀ ਦੇ ਵਿੱਚ ਪੱਧਰ ਜਿਹੜਾ ਕਿਸ ਪੱਧਰ ਦੇ ਉੱਤੇ ਆ ਕੇ ਗਿਰ ਗਿਆ ਹੋਇਆ ਭਾਵੇਂ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੀ ਬੇਟੀ ਦਾ ਬਿਆਨ ਹੋਵੇ ਜਾਂ ਮੀਡੀਆ ਸਾਭ ਦੇ ਉੱਤੇ ਉਹਨਾਂ ਦੇ ਪੱਤਰੀ ਦੇ ਉੱਤੇ ਕਾਰਵਾਈ ਹੈ ਕਿ ਕੀ ਰਾਜਨੀਤੀ ਕਿਸ ਲੈਵਲ ਦੇ ਉੱਤੇ ਚੱਲ ਗਈ ਕੀ ਦੇਖਦੇ ਹੋ ਤੁਸੀਂ ਮੈਂ ਜਦੋਂ ਅਮਰਿਤਪਾਲ ਜੀ ਦੀ ਵਾਈਫ ਨੂੰ ਫੜਨ ਲੱਗੇ ਸੀ ਜਾਂ ਰੋਕਿਆ ਸੀ ਉਦੋਂ ਵੀ ਕਿਹਾ ਸੀ ਕਿ ਧੀਆਂ ਪੈਣਾ ਸਭ ਦੀਆਂ ਸਾਂਝੀਆਂ ਹੁੰਦੀਆਂ ਦੇਖੋ ਐਸੀ ਰਾਜਨੀਤਿਕ ਲੋਕ ਸਾਰਾ ਦਿਨ ਬਾਹਰ ਕਿਆ-ਕਿਆ ਕਰਦੇ ਆ ਕਿਆ-ਕਿਆ ਕਿਸ ਤਰ੍ਹਾਂ ਦੇ ਕੰਮ ਕਰਦੇ ਆ ਕਿਆ ਖਰੀਦੇ ਕਿਆ ਵੇਚਦੇ ਕਿਆ ਐਸੀ ਬੋਲਦੇ ਸਾਡੀ ਘਰ ਵਿੱਚ ਸਾਡੀਆਂ ਧੀਆ ਪੇਣਾ আর ਘਰ ਵਾਲੀਆਂ ਨੂੰ ਪਰਿਵਾਰ ਮੈਂਬਰਾਂ ਨੂੰ ਉਹਦੀ ਕੋਈ ਯਾਰਾ ਨਹੀਂ ਪਤਾ ਹੁੰਦਾ ਇਸ ਕਰਕੇ ਜਿਹੜਾ ਇਹ ਵਿਕਰਮਜੀਤ ਸਿੰਘ ਮਜੀਠੀਆ ਦੀ ਵਾਈਫ ਤੇ ਪਰਚਾ ਕੀਤਾ ਜਾਂ ਉਹਨੂੰ ਸੰਮਣ ਕੀਤੇ ਬਿਲਕੁਲ ਗਲਤ ਹੈ ਮੈਂ ਵੀ ਮੁੱਖ ਮੰਤਰੀ ਰਿਆਂ ਸਾਡੇ ਹੁੰਦੇ ਮੇਜੀਠਿਆ ਤੇ ਪਰਚਾ ਹੋਇਆ ਸੀ ਉਦੋਂ ਗੱਲ ਆਈ ਸੀ ਮੇਰੇ ਪਾਸ ਇਹ ਕਿ ਉਹਦੀ ਵਾਈਫ ਨੂੰ ਵੀ ਵਿੱਚ ਇਨਵੋਲਵ ਕਰਨ ਲੱਗੇ ਐ ਮੈਂ ਸ਼ਕਤੀ ਦੇ ਨਾਲ ਡੀਜੀ ਨੂੰ ਕਿਹਾ ਸੀ ਕਿ ਔਰਤਾਂ ਦਾ ਇਹਦੇ ਵਿੱਚ ਕੋਈ ਕੰਮ ਨਹੀਂ ਇਹ ਪਰਚੇ ਨਹੀਂ ਹੋਣੇ ਚਾਹੀਦੇ ਇਹ ਜਿਹੜਾ ਹੋਇਆ ਇਹ ਗਲਤ ਹੋਇਆ ਦੂਸਰਾ ਇਹ ਹੈ ਕਿ ਜਿਹੜੇ ਮਾਨ ਸਾਹਿਬ ਹੈ ਉਹਨਾਂ ਦਾ ਪਰਿਵਾਰਕ ਮਸਲਾ ਉਹਨਾਂ ਦੇ ਬੱਚੇ ਐ ਕੋਈ ਰਿਸ਼ਤੇਦਾਰ ਵਿੱਚ ਪਾ ਕੇ ਗੱਲ ਨਵੇਲ ਦੇਣੀ ਚਾਹੀਦੀ ਐ ਇਸ ਤਰ੍ਹਾਂ ਦੇ ਮਸਲੇ ਬਾਹਰ ਨਹੀਂ ਆਉਣੇ ਚਾਹੀਦੇ ਜੇ ਦੂਸਰਾ ਪਿਆ ਵੀ ਕਰਾ ਲਿਆ ਤਾਂ ਤਲਾਕ ਹੈ ਜਿਹੜਾ ਘਰਵਾਲੀ ਨਾਲ ਹੋਇਆ ਬੱਚਿਆਂ ਨਾਲ ਤਾਂ ਤਲਾਕ ਨਹੀਂ ਹੋਇਆ ਇਸ ਕਰਕੇ ਬੱਚਿਆਂ ਦੀ ਸਾਂਭ ਸੰਭਾਲ ਬੱਚਿਆਂ ਦੇ ਨਾਲ ਨਵੇਂ ਪਰਿਵਾਰ ਦਾ ਮਾਹੌਲ ਬਰਾਬਰ ਰੱਖਣਾ ਸਹੀ ਤਰੀਕੇ ਨਾਲ ਰੱਖਣਾ ਇਹ ਬੰਦੇ ਦੀ ਜ਼ਿੰਮੇਵਾਰੀ ਹੁੰਦੀ ਹੈ ਇਸ ਕਰਕੇ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਉਹਨਾਂ ਨੂੰ ਸਹੀ ਤਰੀਕੇ ਦੇ ਨਾਲ ਚੱਲਣਾ ਚਾਹੀਦਾ ਔਰ ਬੱਚਿਆਂ ਨੂੰ ਨਾਲ ਲੈ ਕੇ ਚੱਲਣਾ